ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਸਮੇਂ ਥਾਂ-ਥਾਂ 'ਤੇ ਜਾ ਕੇ ਭਲੇ ਪੁਰਖਾਂ ਨੂੰ ਰਾਹੇ ਪਾਉਂਦੇ, ਸਤਿਨਾਮ ਦਾ ਉਪਦੇਸ਼ ਦੇ ਕੇ ਤਾਰਦੇ ਸਨ। ਉਸੇ ਤਰ੍ਹਾਂ ਹੀ ਮਾੜੇ ਲੋਕਾਂ ਵਿੱਚ ਜਾ ਕੇ ਉਹਨਾਂ ਨੂੰ ਮਾੜੇ ਕੰਮਾਂ ਤੋਂ ਰੋਕ ਕੇ ਧਰਮ ਦੀ ਕਿਰਤ ਵਿੱਚ ਲਗਾ ਦਿੰਦੇ ਸਨ। ਜੋ ਲੋਕ ਜਗਤ ਨੂੰ ਦੁੱਖ ਦਿੰਦੇ ਸਨ, ਉਹਨਾਂ ਨੂੰ ਸੁੱਖ ਦੇਣ ਵਾਲਾ ਬਣਾ ਦਿੰਦੇ ਸਨ ਅਤੇ ਨੇਕੀ ਤੇ ਵਾਹਿਗੁਰੂ ਦਾ ਪਿਆਰ ਉਹਨਾਂ ਦੇ ਅੰਦਰ ਜਗਾ ਕੇ ਉਹਨਾਂ ਦਾ ਪਾਰ ਉਤਾਰਾ ਕਰ ਦਿੰਦੇ ਸਨ। ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚੋਂ ਲੰਘ ਰਹੇ ਸਨ, ਉਹ ਪਿੰਡ ਚੋਰਾਂ ਦਾ ਪਿੰਡ ਸੀ ਅਤੇ ਉਸ ਪਿੰਡ ਦੇ ਚੋਰਾਂ ਨੇ ਦੇਖਿਆ ਕਿ ਗੁਰੂ ਜੀ ਦੇ ਚਿਹਰੇ 'ਤੇ ਲਾਲੀ ਸੀ, ਬੜਾ ਖਿੜਿਆ ਚਿਹਰਾ ਸੀ ਤੇ ਚੋਰਾਂ ਨੇ ਸਮਝਿਆ ਕਿ ਇਸ ਦੇ ਪੱਲੇ ਬਹੁਤ ਧਨ ਹੈ, ਇਹਨਾਂ ਦਾ ਚਿਹਰਾ ਧਨ ਕਰਕੇ ਖਿੜਿਆ ਹੈ ਅਤੇ ਕੱਪੜਿਆਂ ਤੋਂ ਵੀ ਲੱਗਦਾ ਹੈ ਕਿ ਇਹ ਬਹੁਤ ਅਮੀਰ ਘਰ ਦੇ ਹਨ। ਉਹ ਚੋਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਚੁਫੇਰੇ ਆ ਖਲੋਤੇ ਤੇ ਜਦੋਂ ਉਹਨਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਤਾਂ ਅੰਦਰੋਂ ਕੁਛ ਢਿੱਲੇ ਜਿਹੇ ਹੋ ਗਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੁੱਛਿਆ, ਤੁਸੀਂ ਕੌਣ ਹੋ? ਤਦ ਇੱਕ ਚੋਰ ਦੇ ਮੂੰਹੋਂ ਸੱਚ ਨਿਕਲ ਗਿਆ, ਕਹਿਣ ਲੱਗਾ, ਅਸੀਂ ਚੋਰ ਹਾਂ, ਅਸੀਂ ਚੋਰੀ ਕਰਦੇ ਹਾਂ, ਲੋਕਾਂ ਨੂੰ ਠੱਗਦੇ ਹਾਂ ਅਤੇ ਠੱਗ ਕੇ ਉਹਨਾਂ ਦਾ ਧਨ ਦੌਲਤ ਖੋਹ ਕੇ ਉਹਨਾਂ ਨੂੰ ਮਾਰ ਦਿੰਦੇ ਹਾਂ ਤੇ ਅਸੀਂ ਤੁਹਾਡੇ ਨਾਲ ਵੀ ਉਹੋ ਹੀ ਕਰਾਂਗੇ। ਤੁਹਾਡੇ ਕੋਲ ਜੋ ਵੀ ਹੈ ਉਹ ਸਾਨੂੰ ਦੇ ਦਿਓ, ਇਸ ਤੋਂ ਬਾਅਦ ਅਸੀਂ ਤੁਹਾਨੂੰ ਮਾਰ ਦੇਵਾਂਗੇ। ਤਾਂ ਭਾਈ ਮਰਦਾਨਾ ਜੀ ਨੇ ਉਹਨਾਂ ਚੋਰਾਂ ਨੂੰ ਕਿਹਾ ਕਿ ਤੁਸੀਂ ਜਾਣਦੇ ਨਹੀਂ ਹੋ ਇਹ ਕੌਣ ਹਨ? ਇਹ ਗੁਰੂ ਨਾਨਕ ਹਨ, ਦੀਨ ਦੁਨੀ ਦੇ ਪਾਤਸ਼ਾਹ ਹਨ। ਚੋਰਾਂ ਨੇ ਕਿਹਾ, ਗੁਰੂ ਨਾਨਕ ਸਾਨੂੰ ਤੇ ਨਹੀਂ ਪਤਾ, ਪਰ ਹਾਂ ਜੇ ਤੂੰ ਕਹਿੰਦਾ ਹੈ ਕਿ ਇਹ ਦੀਨ ਦੁਨੀ ਦੇ ਪਾਤਸ਼ਾਹ ਨੇ ਤੇ ਜੋ ਪਾਤਸ਼ਾਹ ਹੁੰਦੇ ਨੇ ਉਹਨਾਂ ਕੋਲ ਬਹੁਤ ਧਨ, ਬਹੁਤ ਹੀਰੇ ਜਵਾਹਰਾਤ ਹੁੰਦੇ ਨੇ ਤੇ ਯਕੀਨਨ ਇਸ ਕੋਲ ਵੀ ਹੋਏਗਾ। ਤਦ ਗੁਰੂ ਨਾਨਕ ਦੇਵ ਜੀ ਨੇ ਇੱਕ ਭਰਵੀਂ ਆਵਾਜ਼ ਵਿੱਚ ਆਖਿਆ, ਤੁਸੀਂ ਸਾਨੂੰ ਬੇਸ਼ੱਕ ਮਾਰੋ, ਪਰ ਪਹਿਲਾਂ ਇੱਕ ਕੰਮ ਕਰ ਲਵੋ, ਕਿਉਂਕਿ ਕਹਿੰਦੇ ਨੇ ਮਰਨ ਵਾਲੇ ਦੀ ਇੱਕ ਇੱਛਾ ਪੂਰੀ ਕਰੀਦੀ ਹੈ। ਤਾਂ ਉਹਨਾਂ ਚੋਰਾਂ ਨੇ ਪੁੱਛਿਆ, ਕਿਹੜਾ ਕੰਮ? ਦੱਸੋ, ਅਸੀਂ ਹੁਣੇ ਕਰ ਦਿੰਦੇ ਹਾਂ। ਤੇ ਗੁਰੂ ਜੀ ਨੇ ਇੱਕ ਪਾਸੇ ਵੱਲ ਉਂਗਲ ਕਰਕੇ ਕਿਹਾ, ਉਹ ਜੋ ਧੂੰਆਂ ਨਜ਼ਰ ਆਉਂਦਾ ਹੈ ਨਾ, ਉੱਥੋਂ ਇੱਕ ਅੱਗ ਦਾ ਲਾਂਬੂ ਲੈ ਆਓ, ਸਾਨੂੰ ਮਾਰ ਕੇ ਇਸ ਤਰ੍ਹਾਂ ਹੀ ਸੁੱਟ ਨਾ ਜਾਇਓ, ਲੱਕੜਾਂ ਪਾ ਕੇ ਲਾਂਬੂ ਲਾ ਕੇ ਸਾਡਾ ਸੰਸਕਾਰ ਕਰ ਦਿਓ। ਤਦ ਚੋਰਾਂ ਨੇ ਕਿਹਾ, ਅਸੀਂ ਇੰਨੇ ਬੇਵਕੂਫ ਨਹੀਂ ਹਾਂ ਕਿ ਤੁਸੀਂ ਸਾਨੂੰ ਬਹਾਨੇ ਨਾਲ ਕਿਸੇ ਪਾਸੇ ਘੱਲੋਗੇ ਤੇ ਅਸੀਂ ਚਲੇ ਜਾਵਾਂਗੇ। ਅਸੀਂ ਕਈ ਸਾਲਾਂ ਤੋਂ ਚੋਰੀਆਂ ਕਰਦੇ ਆ ਰਹੇ ਹਾਂ, ਕਈ ਲੋਕ ਮਾਰੇ ਹਨ। ਤਾਂ ਗੁਰੂ ਨਾਨਕ ਦੇਵ ਜੀ ਨੇ ਹੱਸ ਕੇ ਕਿਹਾ, ਭਾਈ ਲੋਕੋ, ਤੁਸੀਂ ਚਾਰ ਜਾਣੇ ਹੋ, ਤੁਸੀਂ ਦੋ ਜਣ ਸਾਡੇ ਕੋਲ ਖਲੋ ਜਾਵੋ ਤੇ ਦੋ ਜਾਣੇ ਉੱਥੋਂ ਬਲਦੀ ਲੱਕੜ ਲੈ ਆਵੋ ਤੇ ਫਿਰ ਬੇਸ਼ੱਕ ਆਣ ਕੇ ਸਾਨੂੰ ਮਾਰ ਦਿਓ।
ਤਦ ਉਹਨਾਂ ਚੋਰਾਂ ਨੇ ਆਖਿਆ, ਅਸੀਂ ਕਈ ਲੋਕ ਮਾਰੇ ਹਨ, ਪਰ ਹੱਸ ਕੇ ਕਿਸੇ ਨੇ ਕਿਹਾ ਕਿ ਬੇਸ਼ੱਕ ਮਾਰ ਦਿਓ, ਠੀਕ ਹੈ, ਪਰ ਜਿਹੜਾ ਤੁਸੀਂ ਇਹ ਬਹਾਨਾ ਕੀਤਾ ਹੈ ਅੱਗ ਲਿਆਉਣ ਦਾ, ਉਹ ਵੀ ਅਸੀਂ ਲੈ ਆਵਾਂਗੇ। ਤੁਸੀਂ ਸਾਡੇ ਕੋਲੋਂ ਬਚ ਕੇ ਕਿਤੇ ਨਹੀਂ ਜਾ ਸਕਦੇ। ਤੇ ਫਿਰ ਉਹ ਦੋ ਚੋਰ ਅੱਗ ਲੈਣ ਦੌੜੇ। ਜਦੋਂ ਉਹ ਅੱਗ ਦੇ ਕਰੀਬ ਪਹੁੰਚੇ, ਉਹ ਕੀ ਦੇਖਦੇ ਹਨ ਕਿ ਉੱਥੇ ਚਿਖਾ ਬਲਦੀ ਪਈ ਸੀ। ਜਿਸ ਆਦਮੀ ਦੀ ਚਿਖਾ ਬਲਦੀ ਪਈ ਸੀ, ਕੁਛ ਜਮਦੂਤ ਉਸ ਨੂੰ ਕੁੱਟ ਰਹੇ ਸਨ ਤੇ ਉਹ ਚੀਕ ਰਿਹਾ ਸੀ। ਤੇ ਫਿਰ ਥੋੜ੍ਹੀ ਦੇਰ ਬਾਅਦ ਜਮਦੂਤ ਚਲੇ ਗਏ ਤੇ ਦੇਵਤੇ ਆ ਗਏ। ਕਈ ਲੋਕ ਉਹਨਾਂ ਨੂੰ ਫਰਿਸ਼ਤੇ ਆਖਦੇ ਸਨ। ਇਹ ਦੇਵਤੇ ਜਾਂ ਫਰਿਸ਼ਤੇ ਕਿਸੇ ਨੂੰ ਨਹੀਂ ਸਨ ਦਿਸਦੇ, ਨਾ ਹੀ ਜਮਦੂਤ ਕਿਸੇ ਨੂੰ ਦਿਸਦਾ ਸੀ, ਪਰ ਇਹਨਾਂ ਚੋਰਾਂ ਨੂੰ ਦਿਸ ਪਏ। ਇਹ ਚੋਰ ਠਠੰਬਰ ਕੇ ਰਹਿ ਗਏ। ਇਹਨਾਂ ਚੋਰਾਂ ਨੇ ਉਹਨਾਂ ਦੇਵਤਿਆਂ ਨੂੰ ਪੁੱਛਿਆ, ਤੁਸੀਂ ਕੌਣ ਹੋ ਤੇ ਕੀ ਪਏ ਕਰਦੇ ਹੋ? ਤਦ ਉਹਨਾਂ ਦੇਵਤਿਆਂ ਵਿੱਚੋਂ ਇੱਕ ਨੇ ਕਿਹਾ, ਇਹ ਆਦਮੀ ਜਿਸ ਦੀ ਚਿਖਾ ਬਲਦੀ ਹੈ, ਬੜਾ ਭਾਰਾ ਪਾਪੀ ਸੀ, ਬਹੁਤ ਮਾੜੇ ਕਰਮ ਕੀਤੇ ਸਨ, ਇਸ ਨੇ ਕੁੰਭੀ ਨਰਕ ਵਿੱਚ ਪੈਣਾ ਸੀ। ਪਰ ਜਿਸ ਪਰਮਾਤਮਾ ਰੂਪ ਗੁਰੂ ਨੂੰ ਤੁਸੀਂ ਮਾਰਨ ਵਾਸਤੇ ਘੇਰ ਲਿਆ ਹੈ, ਉਸ ਦੀ ਨਜ਼ਰ ਇਸ ਦੀ ਚਿਖਾ ਪਰ ਪੈ ਗਈ ਤੇ ਸਤਿਗੁਰ ਨਾਨਕ ਦੀ ਪਵਿੱਤਰ ਨਜ਼ਰ ਨਾਲ ਇਸ ਦੇ ਸਾਰੇ ਪਾਪ ਸੜ ਗਏ। ਹੁਣ ਇਸ ਨੂੰ ਸਵਰਗਾਂ ਵਿੱਚ ਲਿਜਾ ਰਹੇ ਹਾਂ। ਤੇ ਉਹ ਚੋਰ ਉਹ ਦੇਵਤਿਆਂ ਦੀ ਗੱਲ ਸੁਣ ਕੇ ਕੰਬਣ ਲੱਗ ਪਏ ਤੇ ਸੋਚਣ ਲੱਗੇ, ਜਿਸ ਨੂੰ ਅਸੀਂ ਮਾਰਨ ਲੱਗੇ ਹਾਂ ਉਹ ਕਿੱਡਾ ਮਹਾਂਪੁਰਖ ਹੈ। ਉਸ ਦੀ ਮਿਹਰ ਦੀ ਨਜ਼ਰ ਨਾਲ ਹੀ ਕੀ ਕੁਛ ਬਦਲ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਨਾਲ ਕਈ ਪਾਪ ਸੜ ਜਾਂਦੇ ਹਨ, ਕਈ ਕਰਮ ਬਦਲ ਜਾਂਦੇ ਹਨ। ਤੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ। ਇੰਨਾ ਕਹਿੰਦਿਆਂ ਹੀ ਉਹ ਉੱਥੋਂ ਭੱਜ ਆਏ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰੀਂ ਪੈ ਗਏ ਤੇ ਆਪਣੀਆਂ ਗਲਤੀਆਂ, ਆਪਣੇ ਪਾਪਾਂ ਲਈ ਮਾਫੀ ਮੰਗਣ ਲੱਗੇ। ਦੂਸਰੇ ਚੋਰਾਂ ਨੇ ਪੁੱਛਿਆ, ਓਏ ਇਹ ਕੀ ਹੋਇਆ, ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਉਹਨਾਂ ਚੋਰਾਂ ਨੇ ਸਾਰੀ ਗੱਲ ਜੋ ਦੇਖੀ ਸੀ, ਸੁਣੀ ਸੀ, ਉਸ ਚੋਰਾਂ ਨੂੰ ਕਹਿ ਸੁਣਾਈ। ਸਾਰੇ ਚੋਰ ਕੰਬ ਉੱਠੇ, ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਬੇਨਤੀ ਕਰਨ ਲੱਗੇ, ਪਾਤਸ਼ਾਹ, ਅਸੀਂ ਬੜੇ ਪਾਪੀ ਹਾਂ, ਬੜੇ ਪਾਪ ਕੀਤੇ ਹਨ, ਸਾਡੇ ਪਾਪ ਬਖਸ਼ ਦਿਓ। ਤਦ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਇਹ ਜੋ ਪਾਪ ਕਰਮ ਕਰਦੇ ਹੋ ਛੱਡ ਦਿਓ। ਜੋ ਲੋਕਾਂ ਦਾ ਲੁੱਟਿਆ ਠੱਗਿਆ ਧਨ ਤੁਸੀਂ ਇਕੱਠਾ ਕੀਤਾ ਹੈ, ਉਹ ਗਰੀਬਾਂ ਲੋੜਵੰਦਾਂ ਨੂੰ ਵੰਡ ਦਿਓ, ਧਰਮ ਦੀ ਕਿਰਤ ਕਰੋ, ਤਦ ਤੁਹਾਡੇ ਪਾਪ ਬਖਸ਼ੇ ਜਾਣਗੇ। ਤੇ ਉਹਨਾਂ ਚੋਰਾਂ ਨੇ ਗੁਰੂ ਦੀ ਆਗਿਆ ਮੰਨ ਲਈ ਤੇ ਗੁਰੂ ਜੀ ਨੇ ਉਹਨਾਂ ਨੂੰ ਨਾਮਦਾਨ ਦਿੱਤਾ, ਧਰਮ ਦੀ ਕਿਰਤ ਤੇ ਲਾਇਆ, ਪਾਪ ਦੀ ਥਾਂ ਪੁੰਨ ਕਰਮਾਂ ਵਿੱਚ ਜੋੜ ਦਿੱਤਾ, ਕਰਮਾਂ ਵਿੱਚ ਜੋੜ ਦਿੱਤਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਵੇਲੇ ਇੱਕ ਸ਼ਬਦ ਵੀ ਉਚਾਰਿਆ, ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ।
ਪਰ ਨਿੰਦਾ ਪਰ ਮਲ ਮੁਖੀ ਸੁਧੀ ਅਗਨ ਕ੍ਰੋਧ ਚੰਡਾਲ, ਰਸ ਕਸ ਆਪ ਸਲਾਹਣਾ ਇਹ ਕਰਮ ਮੇਰੇ ਕਰਤਾਰ। ਇਸ ਸ਼ਬਦ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾੜੇ ਕਰਮ ਗਿਣੇ ਹਨ। ਲੋਭ ਨੂੰ ਕੁੱਤਾ, ਝੂਠ ਬੋਲਣ ਨੂੰ ਚੂਹੜਾ, ਠੱਗੀ ਨੂੰ ਮੁਰਦਾਰ ਖਾਣਾ, ਪਰਾਈ ਨਿੰਦਿਆ ਨੂੰ ਪਰਾਈ ਮੈਲ ਵਿੱਚ ਮੂੰਹ ਪਾਉਣਾ ਤੇ ਕ੍ਰੋਧ ਨੂੰ ਅਗਨੀ ਤੁਲ ਸਾੜਨ ਵਾਲਾ ਚੰਡਾਲ ਦੱਸਿਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਚੋਰਾਂ ਦਾ ਉਧਾਰ ਕਰਕੇ ਅਗਾਂਹ ਤੁਰ ਪਏ ਤੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ ਉਹਨਾਂ ਦੇ ਪਿੱਛੇ ਚੱਲ ਪਿਆ।